ਮੇਰਾ ਦੇਖ ਰਹੇ ਦੋਸਤਾਂ, ਸਵਾਗਤ ਕਰਦੇ ਆ ਦੋਸਤੋ। ਲਾਈਵ ਹੋਏ ਆ ਜਲੰਧਰ ਦੇ ਥਾਣਾ ਨੰਬਰ 5 ਦੀਆਂ ਤਸਵੀਰਾਂ, ਜਿੱਥੇ ਕਿ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਤੇ ਜਾਣਦੇ ਆ ਮਾਮਲਾ ਕੀ। ਇੱਕ ਮਾਮਲਾ ਜਿਹੜਾ ਕਿ ਲੜਾਈ ਝਗੜੇ ਦਾ ਸਾਹਮਣੇ ਆ ਰਿਹਾ ਤੇ ਗੱਲਬਾਤ ਕਰਦੇ ਆ।
ਵੋਟੀ ਤੇ ਸਹੁਰੇ ਦੇ ਕਹਿਣ ਤੇ ਮਾਰਿਆ।
ਯਾਰ, ਤੂੰ ਉੱਧਰ ਜਾ, ਬੋਲ, ਉੱਧਰ ਜਾਣਾ। ਅੱਛਾ, ਹਾਂਜੀ।
ਵੋਟੀ ਤੇ ਸਹੁਰੇ ਦੇ ਕਹਿਣ ਤੇ ਮਾਰਦੇ ਆ ਸਾਨੂੰ।
ਆਹ ਦੇਖੋ, ਬੇਦਖਲ ਕੀਤਾ ਇਹਨਾਂ ਨੇ ਨਜ਼ਰ ਮਕਾਨ ਤੇ ਸਾਡੇ।
ਨਾਮ ਕੀ ਹੈ ਤੁਹਾਡਾ?
ਇਹਦਾ ਪਿਓ ਕਹਿੰਦਾ ਹੈ ਵੀ ਜਿੱਦਾਂ ਤੇਰੇ ਪਿਓ ਨੂੰ ਸਾਰੇ ਟੱਬਰ ਨੂੰ ਗਾਇਬ ਕਰਕੇ
ਕਿੱਥੇ ਦੇ ਰਹਿਣ ਵਾਲੇ ਹੋ? ਤੇ ਮਾਮਲਾ ਕੀ ਹੈ?
ਮਾਮਲਾ ਇਹ ਹੈ ਸਰ, ਮੇਰੇ ਘਰ ਆਏ ਹੋਏ ਸੀ ਗੈਸਟ।
ਉਹਦਾ ਨਾਮ
ਉਹ ਕੀ ਲੱਗਦਾ?
ਮੇਰੇ ਘਰ ਆਏ ਹੋਏ ਸੀ ਗੈਸਟ।
ਕੁੜਮ ਲੱਗਦਾ ਹੈ ਮੇਰਾ। ਅੱਛਾ। ਤੇ ਉਹਦਾ ਪਿਓ ਵੋਟੀ ਦਾ ਪਿਓ ਹੈ।
ਕੱਲ ਮੈਂ ਉਹਨਾਂ ਨੂੰ ਨਾ, ਆਪਣੇ ਗੈਸਟ ਨੂੰ ਚਿੰਤਪੁਰਨੀ ਲੈ ਕੇ ਗਿਆ ਹੋਇਆ ਸੀ ਤੇ ਮੈਂ ਘਰ ਨਹੀਂ ਸੀਗਾ।
ਜੋ
ਉਸ ਤੋਂ ਬਾਅਦ
10 ਸਾਲ ਹੋ ਗਏ ਬੇਦਖਲ।
ਮੰਮੀ ਨੇ ਕਿਤੇ ਸਮਾਨ ਸਮੂਨ ਲੈਣ ਜਾਣਾ ਹੋਣਾ ਸੀ ਘਰ ਦਾ, ਨਾਲ ਦੀ ਗਲੀ ਚੋਂ, ਤੇ ਮੰਮੀ ਸਮਾਨ ਲੈਣ ਗਏ, ਅੱਗੋਂ ਇਹ ਦੋਨੇ ਮੇਨ ਗੇਟ ਨੂੰ ਤਾਲਾ ਲਗਾ ਕੇ ਚਲੇ ਗਏ।
ਕੌਣ?
ਸੋਨੀਆ, ਸੋਨੀਆ, ਮੇਰੇ ਛੋਟਾ ਭਰਾ ਤੇ ਉਹਦੀ ਨੂੰਹ।
ਵਾਈਫ।
ਵਾਈਫ।
ਪਰ ਦੇਖਿਆ ਜਾਵੇ
ਤੇ ਘਰ ਦੇ ਵਿੱਚ ਹੀ ਰਹਿੰਦੇ ਨੇ ਉਹ?
ਹਾਂ, ਉੱਪਰ ਰਹਿੰਦੇ ਆ। ਇਹਨਾਂ ਨੂੰ ਅਸੀਂ ਬੇਦਖਲ ਵੀ ਕੀਤਾ ਹੈ, ਕਾਗਜ਼ ਬਕਾਇਦਾ ਸਾਡੇ ਕੋਲ ਹੈ।
ਬੇਦਖਲ ਕੀਤਾ ਤੇ ਫਿਰ ਘਰ ਦੇ ਵਿੱਚ ਕਿੱਦਾਂ ਰਹਿੰਦੇ ਆ?
ਘਰ ਦੇ ਵਿੱਚ ਜਦੋਂ ਅਸੀਂ
ਨਹੀਂ, ਨਹੀਂ, ਉਹ ਤੁਹਾਡਾ ਛੋਟਾ ਬ੍ਰਦਰ ਹੈ?
ਵਿਆਹ ਹੋਇਆ ਸੀ ਉਹਨਾਂ ਦਾ।
ਛੋਟਾ ਬ੍ਰਦਰ ਹੈ?
ਛੋਟਾ ਬ੍ਰਦਰ, ਮੇਰੇ ਤੋਂ ਛੋਟਾ। ਜਦੋਂ ਵਿਆਹ ਹੋਇਆ ਸੀ, ਇੱਕ ਹਫ਼ਤਾ ਵੀ ਨਹੀਂ ਰਹੇ ਸੀ ਵਿੱਚ ਸਾਡੇ। ਉਦੋਂ ਵੀ ਲੜਾਈਆਂ ਕਰਦੇ ਸੀ ਮੰਮੀ ਨਾਲ ਬਹੁਤ। ਉਦੋਂ ਅਸੀਂ ਬੇਦਖਲ ਕਰਕੇ ਮੰਮੀ ਨੇ ਕੱਢਤਾ ਸੀ ਘਰੋਂ। ਉਸ ਤੋਂ ਬਾਅਦ ਅਸੀਂ ਵੱਡਾ ਮਕਾਨ ਲਿੱਤਾ। ਵੱਡਾ ਮਕਾਨ ਲਿੱਤਾ ਜਦੋਂ, ਉਦੋਂ ਪਿਆਰ ਨਾਲ ਆ ਗਏ, ਕਹਿੰਦੇ ਅਸੀਂ ਸੇਵਾ ਕਰਾਂਗੇ, ਮਾਤਾ ਦੀ ਸੇਵਾ ਕਰਾਂਗੇ, ਮਾਤਾ ਨੂੰ ਖਰਚਾ ਪਾਣੀ ਦੇਵਾਂਗੇ, ਖਰਚਾ ਪਾਣੀ ਦੇਵਾਂਗੇ, ਤੇ ਇਸ ਕਰਕੇ ਬਾਹਰ ਆਏ।
ਕੀ ਕਰਦਾ ਮੁੰਡਾ ਉਹ ਜਿਹੜਾ ਤੁਹਾਡਾ?
ਫਿਰ ਹੌਲੀ ਹੌਲੀ ਇਹਨਾਂ ਨੇ ਕਿਹਾ ਕਿ ਸਾਨੂੰ ਉੱਤੇ ਕਮਰਾ ਪਾਉਣ ਦਿਓ।
ਵੱਡਾ ਮੇਰੇ ਨਾਲ ਰਹਿੰਦਾ।
ਠੀਕ ਹੈ, ਕਿ ਤੁਹਾਨੂੰ ਖਰਚਾ ਪਾਣੀ, ਤੁਹਾਡੀ ਸੇਵਾ ਕਰਾਂਗੇ। ਪਿਆਰ ਪਿਆਰ ਨਾਲ ਫਿਰ ਉੱਤੇ ਕਮਰਾ ਪਾ ਲਿਆ।
ਕਿੰਨੀ ਕੁ ਦੇਰ ਤੁਹਾਡੇ ਕੋਲ ਦੁਬਾਰਾ ਰਹੇ ਹੋ?
ਹੁਣ ਹੋ ਗਿਆ 7-8 ਸਾਲ ਹੋ ਗਏ ਰਹਿੰਦੇ।
ਤੇ ਹੁਣ ਵਿਵਾਦ ਕਦ ਤੋਂ ਸ਼ੁਰੂ ਹੋ ਗਿਆ?
ਵਿਵਾਦ ਹੁਣ ਉਸ ਦਿਨ ਮੈਂ ਤੁਹਾਨੂੰ ਦੱਸਿਆ, ਮੈਂ ਚਿੰਤਪੁਰਨੀ ਗਿਆ। ਉਸ ਤੋਂ ਬਾਅਦ ਇਹਨਾਂ ਨੇ ਤਾਲਾ ਲਾ ਤਾ, ਮੰਮੀ ਸਮਾਨ ਲੈਣ ਗਏ ਤੇ ਮੰਮੀ ਦਾ ਨੰਬਰ ਨਹੀਂ ਸੀ ਇਹਨਾਂ ਦਾ, ਮੰਮੀ ਬੁਲਾਉਂਦੇ ਨਹੀਂ। ਤੇ ਮੰਮੀ ਨੇ ਕਿਹਾ, ਮੰਮੀ ਨੇ ਗੁਆਂਢੀਆਂ ਕੋਲ ਫੋਨ ਕਰਾਇਆ ਕਿ ਹਾਂ ਵੀ ਤਾਲਾ ਕਿਉਂ ਲਗਾ ਕੇ ਗਏ ਤੁਸੀਂ, ਮੈਂ ਅੰਦਰ ਕਿੱਦਾਂ ਜਾਵਾਂ ਹੁਣ ਘਰ ਦੇ ਵਿੱਚ? ਤੇ ਇਹਦੇ ਵਿੱਚ ਇਹ ਘੰਟੇ 2 ਘੰਟੇ ਬਾਅਦ ਆਏ ਘੁੰਮ ਫਿਰ ਕੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਮਾਤਾ ਸਾਡੀ ਬਾਹਰ ਬੈਠੀ ਹੋਈ ਹੈ। ਘੰਟੇ 2 ਘੰਟੇ ਬਾਅਦ ਆਏ, ਫਿਰ ਬਹਿਸਣ ਲੱਗੇ, ਤੁਸੀਂ ਟੂਟੀਆਂ ਖੋਲ੍ਹ ਦਿੰਦੇ, ਤੁਸੀਂ ਇਹ ਕਰ ਦਿੰਦੇ। ਜਦ ਕਿ ਮੈਂ ਵੀ ਖੜਾ ਹੁੰਦਾ ਕਈ ਵਾਰੀ, ਉਹਦੀ ਵਾਈਫ ਨਾ ਜਾਣ ਕੇ ਰੌਲਾ ਪਾਉਂਦੀ ਮਹੱਲੇ ਨੂੰ ਸੁਣਾਉਣ ਵਾਸਤੇ ਕਿ ਟੂਟੀਆਂ ਖੁੱਲੀਆਂ, ਟੂਟੀਆਂ ਖੁੱਲੀਆਂ, ਜਦ ਤੱਕ ਟੂਟੀਆਂ ਬੰਦ ਹੁੰਦੀਆਂ। ਠੀਕ ਹੈ।
ਨਹੀਂ, ਅੱਜ ਜਿਹੜਾ ਕਾਰਨ ਕੀ ਹੈ ਜਿਹੜਾ ਇੱਥੇ ਆਏ ਹੋ?
ਕਾਰਨ ਇਹ ਹੋਇਆ ਜੀ,
ਤੁਸੀਂ ਤੇ ਬਾਜ਼ਾਰ ਹੀ ਗਏ, ਮਾੜਾ ਸਮਾਨ ਸਮੂਨ।
ਮਾਂ ਨੂੰ ਕੁੱਟਿਆ ਗਿਆ, ਉਹਦੀ ਵੀਡੀਓ ਮੇਰੇ ਕੋਲ ਹੈ।
ਕਿਹਨਾਂ ਵੱਲੋਂ ਕੁੱਟਿਆ ਗਿਆ?
ਹੈਂ? ਹਾਂ, ਬਿਲਕੁਲ, ਬਿਲਕੁਲ।
ਜਿਹੜੀ ਕਿ ਫੁਟੇਜ ਹੈਗੀ ਉਹ ਤਾਂ ਦਿਖਾ।
ਹਾਂਜੀ, ਸਾਡੇ ਕੈਮਰੇ 'ਚ ਵੀਡੀਓ ਨੋਟ ਹੋਈ ਹੈ, ਮਾਰ ਕੁਟਾਈ ਕੀਤੀ ਹੈ।
ਦਿਖਾਇਓ।
ਮੰਮੀ ਨਾਲ।
ਸੀਸੀਟੀਵੀ ਜਿਹੜੀ ਸਾਹਮਣੇ ਆਈ ਹੈ ਮਾਰ ਕੁਟਾਈ ਦੀ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ, ਦੇਖਦੇ ਹਾਂ।
ਕੇ।
ਵੀਡੀਓ ਜਿਹੜੀ ਕਿ ਸਾਹਮਣੇ ਆਈ ਹੈ।
ਹਾਂਜੀ।
ਸੀਸੀਟੀਵੀ
ਵੀਆਈਪੀ ਦਾ ਮੈਨੂੰ ਉਹ ਮਿਲਿਆ ਸੀ ਝੰਡਾ।
ਕਿਹਾ ਗਿਆ ਕਿ ਸੀਸੀਟੀਵੀ ਬਣੀ ਹੈ, ਉਹ ਵੀ ਤੁਹਾਨੂੰ ਦਿਖਾਉਣ ਲੱਗੇ ਆ।
ਤੇ ਮੈਨੂੰ ਨਾ ਸੀਤਲ ਅਗਰਵਾਲ ਨੇ ਝੰਡਾ ਕਿ ਕੋਠੇ ਤੇ ਲਾ ਦੇਈਓ, ਮੈਂ ਲਾ ਦਿੱਤੀ। ਉਹ ਝੰਡਾ ਲਾ ਕੇ ਸੁੱਟ ਦਿੱਤਾ ਤਾਂ ਗਾਲਾਂ ਕੱਢੀ ਉਹਨਾਂ ਨੂੰ।
ਅੱਛਾ।
ਆਹੋ, ਕਹਿੰਦੀ ਮੈਂ ਕਿਸੇ ਨੂੰ, ਮੇਰੇ ਕੋਲ ਪੈਸੇ ਬਹੁਤ ਹੈ, ਮੈਂ ਥਾਣਾ ਪੁਲਿਸ ਖਰੀਦ ਸਕਦੀ ਹਾਂ, ਏਦਾਂ ਕਹਿੰਦੀ ਹੈ।
ਕਿਹਨਾਂ ਵੱਲੋਂ? ਤੁਹਾਡੀ ਨੂੰਹ ਵੱਲੋਂ ਕਿਹਾ ਗਿਆ ਇੰਨੀ ਗੱਲ?
ਉਹਨੂੰ ਉਹ ਕਹਿੰਦੀ ਕੁੜੀ, ਉਹ ਵੋਟੀ ਕਹਿੰਦੀ ਹੈ।
ਕੀ ਨਾਂ ਕੀ ਉਹਦਾ?
ਆਹੋ, ਸੋਨੀਆ ਨਾਮ ਹੈ ਉਹਦਾ।
ਕਿੱਥੇ ਦੀ ਰਹਿਣ ਵਾਲੀ ਆ?
ਉਹ ਬਸਤੀ ਨੋ ਦੀ।
ਬ੍ਰਾਈਟਨੈਸ ਵਧਾ ਦਿਓ ਜਰਾ।
ਨਹੀਂ, ਤੁਹਾਡੇ ਨਾਲ ਮਾਰਕੁੱਟ ਅੱਜ ਹੀ ਹੋਈ ਹੈ ਜਾਂ ਅੱਗੇ ਵੀ ਕਦੀ ਹੁੰਦੀ ਸੀ?
ਅੱਗੇ ਪੌੜੀਆਂ ਪੂੜੀਆਂ ਤੇ ਧੱਕਾ ਦੇ ਦਿੰਦੇ ਆ।
ਤੇ ਆਂਟੀ, ਕਦੀ ਅੱਗੇ ਸ਼ਿਕਾਇਤ
ਕੱਲ ਕੋਈ
ਮਾਮਲਾ ਜਿਹੜਾ ਕਿ ਲੜਾਈ ਝਗੜੇ ਦਾ ਤੁਹਾਨੂੰ ਦੱਸ ਦਈਏ।
ਦੇਖੋ ਸਾਡਾ ਆਹ ਕਿੰਨੀ ਵਾਰੀ ਕੀਤੀ ਹੈ।
ਇਹ ਕਿੱਥੇ ਦੀ ਸ਼ਿਕਾਇਤ ਕੀਤੀ ਹੈ ਜੀ?
ਇਹ ਕਮਿਸ਼ਨਰ, ਆਹ ਦੇਖੋ ਡੀਐਸਪੀ।
ਤੇ ਕੀ ਕੀ ਕਿਹਾ ਜਾਂਦਾ ਉਹਨਾਂ ਵੱਲੋਂ ਫਿਰ?
ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਜੀ।
ਕੀ ਕਹਿੰਦੇ ਆ?
ਤੁਸੀਂ ਕੀ ਲੱਗਦੇ ਭਾਜੀ ਜਿਹੜੇ ਮੁੰਡੇ ਨੇ ਇਹਨਾਂ ਨਾਲ ਕੁੱਟ ਮਾਰ ਕੀਤੀ ਤੁਹਾਡੀ ਮਾਂ ਦੇ ਨਾਲ, ਉਹ ਕੀ ਲੱਗਦਾ ਤੁਹਾਡਾ?
ਸੀਸੀਟੀਵੀ ਦਿਖਾਣ ਲੱਗੇ ਸੀ?
ਮੇਰਾ ਛੋਟਾ ਭਰਾ।
ਉਹ ਛੋਟਾ ਭਰਾ ਨੂੰ ਜਦੋਂ ਦਾ ਤੁਸੀਂ ਬੇਦਖਲ ਕੀਤਾ, ਫਿਰ ਇੱਥੇ ਕਿਉਂ ਆਉਂਦਾ ਵਾ?
ਇੱਕ ਮਿੰਟ।
ਨਹੀਂ ਫਿਰ ਨਹੀਂ,
ਸਰ, ਸੀਸੀਟੀਵੀ ਹੈਗੀ ਤੁਹਾਡੇ ਕੋਲ?
ਮੈਂ ਸਾਰਾ ਕੁਝ ਦੱਸਿਆ ਇਹਨਾਂ ਨੂੰ।
ਭਾਜੀ, ਇੱਕ ਮਿੰਟ, ਜੇ ਬੇਦਖਲ ਉਹਨਾਂ ਨੂੰ ਕਰ ਦਿੱਤਾ ਸੀ ਤੇ ਫਿਰ ਘਰ ਰੱਖਣ ਦਾ ਕਾਰਨ ਕੀ ਸੀ? ਇੰਨੀ ਦੇਰ ਵੀ ਤੁਸੀਂ ਘਰ ਵਿੱਚ ਰੱਖਿਆ ਉਹਨਾਂ ਨੂੰ?
ਹਾਂਜੀ, ਕਾਰਨ ਵੀ ਦੱਸਦਾ। ਕਾਰਨ ਇਹ ਸੀਗਾ ਜੀ, ਜਦੋਂ ਅਸੀਂ ਪਹਿਲੇ ਛੋਟਾ ਮਕਾਨ ਸੀ ਸਾਡਾ ਦਾਨਿਸ਼
ਹਾਂ ਆਂਟੀ।
ਮਾਤਾ ਜੀ,
ਜਿਨ੍ਹਾਂ ਨਾਲ ਮਾਰ ਕੁਟਾਈ ਹੋਈ ਆ, ਆਪਾਂ ਉਨੀ ਦੇਰ ਉਸ ਲੇਡੀਜ਼ ਨਾਲ ਗੱਲ ਕਰਦੇ ਆ ਤੇ ਜਾਣਦੇ ਆ ਕਿ ਕੀ ਮਾਮਲਾ ਜਿਹੜਾ।
ਮਾਤਾ ਜੀ, ਤੁਹਾਨੂੰ ਖਰਚਾ ਦੇਵਾਂਗੇ ਸਾਰਾ।
ਆਂਟੀ ਜੀ, ਇੱਧਰ ਆਇਓ।
ਸੇਵਾ ਕਰਾਂਗੇ।
ਕਿਹਦੇ ਵੱਲੋਂ? ਮੋਨੂ ਜਿਹੜਾ?
ਮੋਨੂ ਤੇ ਉਹਦੀ ਨੂੰਹ ਵੱਲੋਂ।
ਮਾਤਾ ਜੀ, ਕੀ ਗੱਲ ਕੀ ਹੋਈ ਹੈ?
ਤੁਹਾਨੂੰ ਖਰਚਾ ਦੇਵਾਂਗੇ, ਪਾਣੀ ਦੇਵਾਂਗੇ।
ਕਹਿੰਦਾ ਮੈਨੂੰ ਘਰ ਰੱਖ ਲੋ ਤੇ ਮੈਂ ਤੁਹਾਨੂੰ ਖਰਚਾ ਪਾਣੀ ਦੇ ਖਿਲਾਇਓ।
ਕੌਣ ਕਹਿੰਦਾ? ਕੌਣ ਕਹਿੰਦਾ?
ਮੇਰਾ ਮੁੰਡਾ ਮੋਨੂ।
ਤੇ ਜੇ ਤੁਸੀਂ ਉਹਨੂੰ ਬੇਦਖਲ ਕੀਤਾ ਸੀ, ਫਿਰ ਕਿਸ ਬਿਹਾਫ ਤੇ ਤੁਸੀਂ ਘਰ ਰੱਖ ਲਿਆ?
ਮੈਂ ਰੱਖ ਲਿਆ ਮਾਂ ਹੋਣਾ, ਜਦੋਂ ਬੰਦਾ ਬਿਲਕਦਾ ਕਿ ਕਿਰਾਏ ਤੇ ਪੋਤੀਆਂ ਨੂੰ ਖੇਲਣ ਨਹੀਂ ਦਿੰਦਾ ਹੈ ਕੋਈ। ਮੰਮੀ ਤੇ ਏਡਾ ਵੱਡਾ ਮਕਾਨ ਲਿਆ, ਮੈਨੂੰ ਇੱਕ ਇੱਕ ਕਮਰਾ ਦੇ ਦੇ, ਮੈਂ ਰਹਿ ਲੂੰਗਾ। ਤੇ ਜਦੋਂ ਰਹਿਣ ਲੱਗੀ ਇਹ ਤੇ ਹੁਣ ਧੀਰੇ ਧੀਰੇ ਪੂਰਾ ਮਕਾਨ ਕਬਜ਼ਾ ਕਰਨ ਨੂੰ ਫਿਰਦੀ ਹੈ। ਮੇਰੇ ਘਰ ਵਾਲੇ ਗਾਇਬ ਕਰ ਦਿਆ, ਹੁਣ ਮੈਨੂੰ
ਇਸ ਬਾਰੇ ਕੰਪਲੇਂਟ ਦਿੱਤੀ ਤੁਸੀਂ? ਕੋਈ ਸ਼ਿਕਾਇਤ ਦਿੱਤੀ ਪੁਲਿਸ ਨੂੰ?
ਮੈਂ ਇਹੀ ਸੋਚਦੀ ਰਹੀ ਕਿ ਮੇਰਾ ਮੁੰਡਾ ਹੈ, ਚੱਲ ਚੰਗਾ ਚੱਲ, ਮੇਰੇ ਅੱਖਾਂ ਦੇ ਮੋਹਰੇ ਰਹਿੰਦਾ ਹੈ।
ਨਹੀਂ, ਸ਼ਿਕਾਇਤ ਨਹੀਂ ਦਿੱਤੀ?
ਨਹੀਂ ਕੀਤੀ।
ਉਸ ਵੇਲੇ ਇਹ ਹੋਇਆ
ਤੇ ਹਾਲੇ ਤੱਕ ਵੀ ਨਹੀਂ ਸ਼ਿਕਾਇਤ ਦਿੱਤੀ ਕੋਈ?
ਹੁਣ ਅੱਜ ਆਈ ਹੈ।
ਇਹ ਇੱਕ ਇੱਕ ਕਰਕੇ
ਜੋ ਸਿਰ ਤੋਂ ਪਾਣੀ ਲੰਘ ਗਿਆ, ਹੁਣ ਬਰਦਾਸ਼ਤ ਤੋਂ ਬਾਹਰ।
ਕੋਈ ਮਾਰ ਕੁਟਾਈ ਵੀ ਕੀਤੀ ਗਈ ਤੁਹਾਡੇ ਨਾਲ?
ਤੁਸੀਂ ਜਿਹੜੇ
ਤੇ ਕਦੋਂ ਦਾ?
ਪਲਾਟ ਚ ਚੱਕ ਕੇ ਮਾਰਿਆ, ਲੱਤ ਨਾਲ ਸੁੱਟਿਆ।
ਕਿੰਨੇ ਕੁ ਵਜੇ ਦੀ ਗੱਲ ਹੈ ਜਿਹੜਾ ਕਿ ਤੁਹਾਡੇ ਨਾਲ?
ਰਾਤੀ 9 ਵਜੇ ਦੀ ਗੱਲ ਹੈ।
ਤਾਂ ਹੁਣ ਤੁਸੀਂ ਅੱਜ ਕੰਪਲੇਂਟ ਦੇਣ ਆਏ ਹੋ, ਰਾਤ ਦੀ 9 ਵਜੇ ਦੀ ਗੱਲ, ਹੁਣ ਕੰਪਲੇਂਟ ਦੇਣ ਆਏ ਹੋ?
ਨਹੀਂ, ਹਸਪੀਟਲ ਗਏ ਸੀ।
ਹਸਪੀਟਲ ਕਰਾ ਕੇ ਆਏ ਹੋ?
ਜਿਹੜੀ ਤੁਸੀਂ ਕਹਿੰਦੇ ਆ ਕਿ ਇਹਨਾਂ ਨਾਲ ਤੁਹਾਡੀ ਮਦਰ ਨਾਲ ਕੁੱਟਮਾਰ ਜਿਹੜਾ ਮੁੰਡਾ ਕਰ ਰਿਹਾ ਵਾ, ਉਹਦੀ
ਪਹਿਲਾਂ ਵੀ
ਕੋਈ ਸੀਸੀਟੀਵੀ ਹੈਗੀ ਹੈ? ਕੋਈ ਕੈਮਰੇ ਵਗੈਰਾ ਲੱਗੇ ਇੱਥੇ? ਸਾਨੂੰ ਦਿਖਾਓਗੇ ਜਿਹੜੇ?
ਸਾਰੇ ਕੈਮਰੇ ਚਾਹੀਏ, ਸਾਰਾ ਕੁਝ ਚਾਹੀਏ।
ਕੋਈ ਅੱਗੇ ਵੀ ਵਿਵਾਦ ਹੋਇਆ ਤੁਹਾਡਾ?
ਮੇਰਾ ਅੱਗੇ ਹੋਇਆ ਸੀ, ਮੇਰਾ ਮੁੰਡਾ ਛੋਟਾ ਹੈ, ਮੈਂ ਮੰਨਦੀ ਹਾਂ ਕਿ ਉਹ ਸਭ ਕਰਦਾ ਹੈ, ਲੇਕਿਨ ਕਦੀ ਕੋਈ ਮੁਹੱਲੇ ਨੂੰ ਦੁੱਖ ਨਹੀਂ ਪਹੁੰਚਾਇਆ, ਕਿਸੇ ਨਾਲ ਗਲਤ ਨਹੀਂ ਕੀਤਾ। ਤੇ ਮੇਰੇ ਮੁੰਡੇ ਨੂੰ ਵੀ ਭਜਾਇਆ ਹੋਇਆ ਹੈ ਉਹਨੇ।
ਥਾਣੇ ਦੀ ਧਮਕੀ ਦੇ ਕੇ ਮੇਰੇ ਮੁੰਡੇ ਨੂੰ ਭਜਾਇਆ ਹੋਇਆ, ਛੋਟੇ ਮੁੰਡੇ ਨੂੰ।
ਠੀਕ ਹੈ।
ਹੁਣ ਮੇਰਾ ਘਰ ਵਾਲਾ ਚਲਾ ਗਿਆ, ਛੋਟਾ ਮੁੰਡਾ ਚਲਾ ਗਿਆ।
ਕਿੰਨੇ ਬੇਟੇ ਹੈ ਤੁਹਾਡੇ?
ਮੇਰੇ ਤਿੰਨ ਬੇਟੇ ਹੈ।
ਤੇ ਮਾਰ ਕੁਟਾਈ ਕਿੰਨਾ ਵੱਲੋਂ ਕੀਤੀ ਗਈ, ਛੋਟੇ ਬੇਟੇ ਕਿ ਵੱਡੇ ਵੱਲੋਂ?
ਨਹੀਂ, ਵਿਚਕਾਰ ਵਾਲਾ।
ਠੀਕ ਹੈ। ਤੇ ਜਿਹੜੇ ਨਾਲ ਤੁਹਾਡੇ ਆਏ ਆ, ਸਭ ਤੋਂ ਵੱਡੇ ਬੇਟੇ ਆ?
ਵੱਡੇ ਬੇਟੇ, ਇਹੀ ਮੇਰੇ ਨਾਲ ਰਹਿੰਦਾ ਹੈ।
ਠੀਕ ਹੈ।
ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਕਿ ਇੱਕ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਹਦੇ ਨਾਲ ਵੱਡੇ ਬੇਟੇ ਨੂੰ ਬੇਦਖਲ ਕੀਤਾ ਹੋਇਆ।
ਇਹ ਕਾਦੀ
ਇਹ ਵੀਡੀਓ ਕੈਮਰੇ 'ਚ, ਸਾਡੇ ਕੈਮਰੇ ਲੱਗੇ ਘਰ ਦੇ ਬਾਹਰ।
ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕੈਮਰੇ ਲੱਗੇ ਹੋਏ ਆ।
ਸਰ, ਆ ਕਾਗਜ਼ ਜਿਹੜੇ ਫੜੇ ਕਿਸ ਚੀਜ਼ ਦੇ ਆ?
ਇਹ ਕੰਪਲੇਂਟ ਕੀਤੀ ਕਈ ਵਾਰੀ।
ਸਰ, ਇੱਕ ਹੋਰ ਵੀ ਵਿਵਾਦ ਵੀ ਨਿਕਲ ਗਿਆ ਹੈ, ਤੁਹਾਡੇ ਇੱਕ ਮਾਤਾ ਜੀ ਕਹਿ ਰਹੇ ਨੇ ਕਿ ਬ੍ਰਦਰ ਦਾ ਵੀ ਕੀ ਰੋਲ ਹੈ ਉਹਦੇ 'ਚ?
ਬ੍ਰਦਰ ਦਾ ਉਹਨੂੰ ਫਸਾਇਆ ਗਿਆ ਜੀ।
ਕਿਸ ਚੀਜ਼ ਦਾ?
ਉਹ ਕੈਮਰੇ ਲੱਗੇ ਘਰ ਦੇ ਬਾਹਰ।
ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕੈਮਰੇ ਲੱਗੇ ਹੋਏ ਆ।
ਸਰ, ਆ ਕਾਗਜ਼ ਜਿਹੜੇ ਫੜੇ ਕਿਸ ਚੀਜ਼ ਦੇ ਆ?
ਇਹ ਕੰਪਲੇਂਟ ਕੀਤੀ ਕਈ ਵਾਰੀ।
ਸਰ, ਇੱਕ ਹੋਰ ਵੀ ਵਿਵਾਦ ਵੀ ਨਿਕਲ ਗਿਆ ਹੈ, ਤੁਹਾਡੇ ਇੱਕ ਮਾਤਾ ਜੀ ਕਹਿ ਰਹੇ ਨੇ ਕਿ ਬ੍ਰਦਰ ਦਾ ਵੀ ਕੀ ਰੋਲ ਹੈ ਉਹਦੇ 'ਚ?
ਬ੍ਰਦਰ ਦਾ ਉਹਨੂੰ ਫਸਾਇਆ ਗਿਆ ਜੀ।
ਕਿਸ ਚੀਜ਼ ਦਾ?
ਉਹ ਹਾਂ, ਇਹ ਮੰਨਦੇ ਅਸੀਂ ਉਹ ਨਸ਼ਾ ਕਰਦਾ ਸੀਗਾ।
ਠੀਕ ਹੈ।
ਅਸੀਂ ਘਰ ਨਹੀਂ ਸੀਗੇ।
ਠੀਕ ਹੈ।
ਤੇ ਇਹਨਾਂ ਨੇ, ਅਸੀਂ ਪਿੰਡ ਗਏ ਹੋਏ ਸੀ 10 ਦਿਨ ਵਾਸਤੇ।
ਠੀਕ ਹੈ।
ਤੇ ਇਹਨਾਂ ਦੇ ਪਿੱਛੋਂ ਉਹ ਕੱਲਾ ਘਰ ਸੀਗਾ ਤੇ ਕਿੱਥੇ
ਇਨਕੇ ਡਰ ਕੇ ਮਾਰੇ ਮੁੰਡਾ ਬੁਲਾ ਕੇ ਕੋਲ ਸਵਾ ਲਿਆ।
ਕਿੱਥੇ ਉਹਨੂੰ ਡਰ ਸੀਗਾ ਕਿ ਕਿੱਥੇ ਇਹ ਇਦਾਂ ਨਾ ਵਾਰਦਾਤ ਕਰ ਦੇਣ, ਹਾਂ, ਮਾਰ ਕੁਟਾਈ ਨਾ ਕਰਨ, ਤੇ ਦੋ ਦੋਸਤ ਬੁਲਾ ਕੇ ਉਹਨੇ ਘਰ ਸਵਾ ਲਏ। ਤੇ ਇਹਨਾਂ ਨੇ ਉਹਨੂੰ ਬਦਨਾਮ ਕਰਤਾ ਕਿ ਨਸ਼ਾ ਕਰਨ ਆਏ। ਇਹਨਾਂ ਨੇ ਕੀ ਕੀਤਾ, ਅੰਦਰੋਂ ਨਾ ਲੋਕ ਕਰਤਾ, ਅੰਦਰੋਂ ਜਿੰਦਰਾ ਲਾਤਾ।
ਮੇਨ ਗੇਟ ਅੰਦਰੋਂ ਜਿੰਦਾ ਲਾਤਾ।
ਮੇਨ ਗੇਟ ਜਿੰਦਰਾ ਲਾ ਕੇ ਤੇ ਉਹਨਾਂ ਨੂੰ ਗਾਲਾਂ ਕੱਢਣ ਲੱਗ ਗਿਆ ਮੇਰਾ ਜਿਹੜਾ ਛੋਟਾ ਭਰਾ ਮੋਨੂ।
ਠੀਕ ਹੈ।
ਨੰਬਰ 5 ਦੀ।
ਤੇ ਦੱਸੋ, ਜੇ ਤੁਸੀਂ ਮਾਂ ਭੈਣ ਦੀ ਗਾਲਾਂ ਕੱਢੋਗੇ?
ਸੋ ਹਾਂਜੀ।
ਸਰ, ਸੀਸੀਟੀਵੀ ਜਿਹੜੀ ਹੈਗੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰ
ਅਮਿਤ ਜੀ, ਦੇਖਿਆ ਕਰੋ।
ਮੇਰੇ ਜਾਨ ਦਾ ਖਤਰਾ ਹੈ।
ਜੇ
ਬਸ ਮੈਂ ਇਹੀ ਚਾਹੁੰਦੀ ਹਾਂ।
ਜੇ ਕਿਸੇ ਨੂੰ ਤੁਸੀਂ ਗਾਲਾਂ ਕੱਢੋਗੇ ਨਜਾਇਜ਼ ਹੈ, ਤੇ ਉਹਨੇ ਕੁਛ ਨਾ ਕੁਛ ਤਾਂ ਕਰਨਾ। ਤੁਸੀਂ ਤਾਲਾ ਲਾ ਦੋਗੇ, ਉਹਨੂੰ ਜਾਣ ਨਹੀਂ ਦੋਗੇ ਬਾਹਰ ਹੈ, ਤੇ ਉੱਤੋਂ ਰੌਲਾ ਪਾਓਗੇ ਕਿ ਨਸ਼ਾ ਕਰਦੇ, ਨਸ਼ਾ ਕਰਦੇ ਹੈ।
ਮੈਨੂੰ ਕੁੱਟ ਰਿਹਾ ਵਾ।
ਕੀ ਪ੍ਰੂਫ ਹੈ ਤੁਹਾਡੇ ਕੋਲ ਨਸ਼ਾ ਕਰਦੇ ਆ?
ਸ਼ਾਇਦ ਇਹ ਮਾਮਲਾ ਜਿਹੜਾ
ਹਾਂਜੀ, ਕੋਰਟ 'ਚ ਦਿਖਦਾ। ਹਾਂਜੀ।
ਸਰ, ਉੱਥੇ ਮਹੱਲੇ ਵਾਸੀ ਵੀ ਕਹਿੰਦੇ ਸੀ ਕਿ ਮੁੰਡਾ ਨਸ਼ੇ ਕਰਦਾ।
ਮੁੰਡਾ ਨਸ਼ੇ ਕਰਦਾ, ਅਸੀਂ ਮੰਨਦੇ ਹਾਂ, ਮੰਨਦੇ।
ਨਵੀਂ ਅਪਡੇਟ ਦੇ ਨਾਲ ਹੁਣ ਤੱਕ ਲਈ ਮੀਡੀਆ ਸਵੇਰ ਨਾਲ ਜੁੜੇ ਰਹਿਣ ਲਈ ਧੰਨਵਾਦ।